ਇਹਨਾਂ ਦੀ ਮਦਦ ਨਾਲ ਹੀ ਵੀਰੇ ਸਾਰਾ ਕੁਛ ਮਿਲਿਆ ਸਾਨੂੰ। ਜੇ ਇਹਨਾਂ ਨੇ ਮਦਦ ਦਿੱਤੀ, ਹੌਸਲਾ ਦਿੱਤਾ, ਗਾਹਾਂ ਅਰਜ਼ੀਆਂ ਭੇਜੀਆਂ, ਉੱਤਾ ਚੱਕਿਆ, ਤਾਂ ਕਰਕੇ ਸਾਡੀ ਇਲਾਜ ਹੋਇਆ, ਤਾਂ ਕਰਕੇ ਸਾਨੂੰ ਮੁਆਵਜ਼ਾ ਪੈਸੇ ਮਿਲੇ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਵੀ ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦੀ ਹੈਗੀ। ਜੇ ਇਹਨਾਂ ਨੇ ਇਹ ਨਾ ਸਾਡੇ ਸਾਂਭਦੇ, ਸਾਨੂੰ ਗਾਹਾਂ ਜਾ ਕੇ ਭੇਜਦੇ ਗਏ, ਅਰਜ਼ੀਆਂ ਭੇਜਦੇ, ਸਾਨੂੰ ਕਿਸੇ ਨੇ ਨਹੀਂ ਤੀ ਸਾਂਭਣਾ। ਮੈਂ ਅੱਗੇ ਇਹ ਮੰਗ ਕਹਿਣੀ ਹੈਗੀ ਵੀ ਜਿਹੜੇ ਵੀ ਕਿਤੇ ਵੀ ਹਾਦਸਾ ਹੁੰਦਾ ਨਰੇਗੇ ਦਾ, ਤੇ ਜਦੀ ਸਰਕਾਰ ਨੂੰ ਸਾਂਭਣਾ ਚਾਹੀਦਾ ਗਾ। ਜਿਹੜੀਆਂ ਮਰ ਗਈਆਂ ਭੈਣਾਂ, ਉਹਨਾਂ ਦੇ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈਗੀ। ਜੋ ਕੋਈ ਬਿਮਾਰ ਹੁੰਦੀ ਹੈਗੀ ਨਰੇਗੇ 'ਤੇ ਕੰਮ 'ਤੇ, ਉਹਨਾਂ ਨੂੰ ਜਦੀ ਉਹ ਸਾਂਭਣਾ ਚਾਹੀਦਾ ਏ, ਪਰ ਸਾਂਭਦੇ ਨਹੀਂ ਹੈਗੇ ਜਿੰਨਾ ਤੀਕਰ ਇਹ ਵੀਰੇ ਨੇ ਉੱਤਾ ਨਹੀਂ ਚੱਕਿਆ ਹੈਗਾ। ਇਹਨੇ ਜਾ ਕੇ ਸਰਕਾਰ ਨੂੰ ਕਿਹਾ ਤਾਂ ਸਾਨੂੰ ਦਵਾਈ ਬੂਟੀ ਮਿਲੀ, ਤਾਂ ਹੀ ਸਾਨੂੰ ਸਾਡੀ ਸੰਭਾਲ ਹੋਈ। ਮੈਂ ਇਹਦਾ ਬਹੁਤ ਧੰਨਵਾਦ ਕਰਦੀ ਹੈਗੀ। ਜੇ ਇਹਨੇ ਉੱਤਾ ਚੱਕਿਆ ਤਾਂ ਸਾਨੂੰ ਸਾਂਭਿਆ ਗਿਆ।
ਦੇਖੋ ਜੀ, ਪਿਛਲੇ ਸਮੇਂ ਜਿਹੜਾ ਇੱਕ ਬੜਾ ਦਰਦਨਾਕ ਹਾਦਸਾ ਸੀ, ਇੱਕ ਟਰੈਕਟਰ ਟਰਾਲੀ ਪਿੰਡ ਤੁੰਗਾ ਵਿਖੇ ਜਿਹੜਾ NREGA ਵਰਕਰਾਂ ਨੂੰ ਜਿਹੜਾ ਕਾਫੀ ਉੱਪਰ ਕੁਚਲਤਾ, ਨੁਕਸਾਨ ਪਹੁੰਚਾਇਆ, ਵਿੱਚ ਦੋ ਮੌਤਾਂ ਵੀ ਹੋਈਆਂ ਨੇ। ਅਤੇ ਉਹ ਤੋਂ ਬਾਅਦ ਜਿੱਥੇ ਤੱਕ ਸਰਕਾਰ ਦਾ ਜਾਂ ਸਾਡਾ ਫਰਜ਼ ਬਣਦਾ, ਅਸੀਂ ਪਹਿਲੇ ਦੌਰ 'ਚ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਜਿਹੜੀ ਡਾਕਟਰੀ ਸਹਾਇਤਾ ਜਿਹੜੀ ਹੈ ਇੱਥੇ ਦਿੱਤੀ ਗਈ ਹੈ ਜੀ ਉਹਨਾਂ ਨੂੰ। ਉਹ ਤੋਂ ਬਾਅਦ ਜਿਹੜਾ ਅਗਲਾ ਸਟੈਪ ਉਹਨਾਂ ਦੇ ਮੁਆਵਜ਼ੇ ਦੀ ਗੱਲ ਆ, ਸਰਕਾਰ ਵੱਲੋਂ ਇੱਕ ਵਾਰ 2 ਲੱਖ ਦਾ ਜਿਹੜਾ ਮੁਆਵਜ਼ਾ ਆ ਗਿਆ ਅਤੇ ਉਹ ਤੋਂ ਬਾਅਦ ਜਿਹੜੀ ਅਸੀਂ ਜਿਹੜੀ ਇਹਨਾਂ ਨੇ ਦੁਬਾਰਾ ਮੰਗ ਆ, ਕੋਈ ਸਾਡੇ ਵੱਲੋਂ ਵੀ ਜਿਹੜਾ CM ਸਾਹਿਬ ਨੂੰ ਅਸੀਂ ਵੀ ਚਿੱਠੀ ਲਿਖੀ ਆ, ਆਪਣਾ ਫਰਜ਼ ਸਮਝਦੇ ਹੋਏ ਅਸੀਂ ਇਹ ਬੇਨਤੀ ਕੀਤੀ ਹੈ ਸਰਕਾਰ ਨੂੰ ਵੀ ਜਿਹੜੀ ਇਹ ਰਾਸ਼ੀ ਆ 2 ਲੱਖ ਤੋਂ ਵਧਾ ਕੇ ਜਿਹੜੀ ਆ 5 ਲੱਖ ਕੀਤੀ ਜਾਵੇ ਅਤੇ ਉਹਦੇ ਨਾਲ ਜਿਹੜੇ ਮ੍ਰਿਤਕ ਪਰਿਵਾਰ ਨੇ ਸਰਕਾਰ ਦੀ ਜਿਹੜੀ ਪਿਛਲੇ ਸਮੇਂ 'ਚੋਂ ਵੀ ਸਹਾਇਤਾ ਦਿੱਤੀ ਜਾਂਦੀ ਆ, ਉਹਦੀ ਤਰਜ਼ 'ਤੇ ਜਿਹੜੇ ਪਰਿਵਾਰਾਂ ਨੂੰ ਜਿਹੜਾ ਇੱਕ ਇੱਕ ਜਿਹੜੀ ਆ ਉਹਨਾਂ ਨੂੰ ਨਾਲ ਜਿਨ੍ਹਾਂ ਦਾ ਨੁਕਸਾਨ ਵੱਧ ਹੋਇਆ ਉਹਨਾਂ ਨੂੰ ਇੱਕ ਇੱਕ ਜਿਹੜੀ ਆ ਕੋਈ ਸਰਕਾਰੀ ਜਿਹੜੀ ਆ ਨੌਕਰੀ ਦਿੱਤੀ ਜਾਵੇ। ਅਤੇ ਪੰਜਾਬ ਸਰਕਾਰ ਨੇ ਜਿਹੜੀ ਇਹ ਸਾਡੀ ਕੱਲ੍ਹ ਅਰਜ਼ੀ ਮਨਜ਼ੂਰ ਕੀਤੀ ਹੈ ਜੀ। ਅਸੀਂ ਸਰਦਾਰ ਭਗਵੰਤ ਸਿੰਘ ਤੋਂ ਅੱਗੇ ਹੁਕਮ ਹੋਇਆ ਜੀ, ਉਹਨਾਂ ਦੇ ਜਿਹੜੇ ਚੀਫ ਸੈਕਟਰੀ ਨੇ ਉਹਨਾਂ ਨੂੰ ਦਿੱਤਾ ਜਾਵੇ। ਇਹ ਸਾਰਾ ਜਿਹੜਾ ਮਸਲਾ ਉੱਪਰ ਤੱਕ ਚਲਿਆ ਗਿਆ ਜੀ ਔਰ ਜਿਵੇਂ ਪਿਛਲੇ ਸਮੇਂ 'ਚ ਕਾਰਵਾਈ ਹੋਈ ਆ, ਸਾਨੂੰ ਵੀ ਆਸ ਆ ਕਿ ਇਹਦੇ 'ਤੇ ਸਰਕਾਰ ਜਿਹੜਾ ਯੋਗ ਕਾਰਵਾਈ ਕਰੂਗੀ ਔਰ ਜੋ ਬਣਦਾ ਇਹਨਾਂ ਦਾ ਮੁਆਵਜ਼ਾ ਹੱਕ ਆ, ਸਰਕਾਰ ਉਹਨਾਂ ਪ੍ਰਤੀ ਸੁਚੇਤ ਆ ਔਰ ਗੰਭੀਰ ਵੀ ਆ ਔਰ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਰਹੇ ਹਾਂ ਜੀ। ਸਮੇਂ ਸਿਰ ਜਦੋਂ ਵੀ ਆਏ ਨੇ, ਮੇਰੇ ਖਿਆਲ ਪਹਿਲਾਂ ਵੀ 5 ਤਰੀਕ ਨੂੰ ਆਈ ਸੀ ਮੇਰੇ ਪਾਸ, 3 ਤਰੀਕ ਨੂੰ ਹਾਦਸਾ ਹੁੰਦਾ ਔਰ 19 ਤਰੀਕ ਤੱਕ ਜਿਹੜੀ ਉਹ ਰਾਸ਼ੀ ਪ੍ਰਵਾਨ ਹੋ ਕੇ ਆ ਗਈ ਸੀ ਔਰ ਹੁਣ ਵੀ ਜਿਹੜੀ ਅਗਲੀ ਮੰਗ ਆ, ਇਹ 'ਤੇ ਵੀ ਸਰਕਾਰ ਗੰਭੀਰ ਆ। ਮੈਨੂੰ ਆਸ ਆ ਵੀ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਸਰਕਾਰ ਪੂਰੀ ਤਨਦੇਹੀ ਨਾਲ ਜਿਹੜੀ ਇਹ ਮਜ਼ਦੂਰ ਵਰਗ ਦੇ ਨਾਲ ਖੜ੍ਹੀ ਆ। ਮੈਂ ਆਪਣੇ ਵੱਲੋਂ ਵੀ ਮੰਗ ਕਰਦਾ ਕਿ ਇਹਨਾਂ ਨੂੰ ਜਿਹੜਾ ਸਮੇਂ ਸਿਰ ਜਿਹੜਾ ਇਹ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜੇ ਪਰਿਵਾਰਾਂ ਦਾ ਨੁਕਸਾਨ ਹੋਇਆ ਜੀ। ਔਰ ਇੰਨਾ ਕਹਿੰਦਾ ਬਹੁਤ ਧੰਨਵਾਦ ਆ। ਆਏ ਹਾਂ ਅਸੀਂ ਇਹਨਾਂ ਦੇ ਪਿਛਲੇ ਸਮੇਂ 'ਚ ਜੋ ਵੀ ਇਹਨਾਂ ਦੀ ਮੰਗਾਂ ਸੀ ਉਹ ਸਰਕਾਰ ਤੱਕ ਸਮੇਂ ਸਿਰ ਪਹੁੰਚਾਈਆਂ ਗਈਆਂ, ਤਾਂ ਪਿਛਲਾ ਮੁਆਵਜ਼ਾ ਵੀ ਬੜੇ 15 ਦੇ ਦਿਨ ਦੇ ਵਿੱਚ ਜਾਰੀ ਹੋਇਆ ਜੀ। ਔਰ ਇੰਨਾ ਕਹਿੰਦਾ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਔਰ ਜਿਹੜੀ ਇਹ ਲੜਾਈ ਹੈ ਕਈ ਵਾਰ ਲੰਬੀ ਹੋ ਜਾਂਦੀ ਹੈ ਔਰ ਇਹ ਅਸੀਂ ਜਿਹੜਾ ਸਰਕਾਰ ਤੱਕ ਇਹਨਾਂ ਦੀ ਹਰ ਮੰਗ ਪਹੁੰਚਾਵਾਂਗੇ। ਸਰਕਾਰ ਵੀ ਗੰਭੀਰ ਆ ਔਰ ਇਹ ਆਸ ਕਰਦਾ ਕਿ ਇਹਨਾਂ ਦੀ ਮੰਗਾਂ ਨੂੰ ਜਿਹੜੀ ਆ ਵਿਚਾਰ ਕਰਕੇ ਔਰ ਪੂਰੀਆਂ ਕੀਤੀਆਂ ਜਾਣ। ਧੰਨਵਾਦ ਜੀ।
ਸਾਡੇ ਚੇਅਰਮੈਨ ਸਾਹਿਬ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ ਜੀ। ਜਿਹੜਾ ਮੁਆਵਜ਼ਾ ਦਿੱਤਾ ਉਹ ਵੀ ਇਹਨਾਂ ਦੇ ਉਹਦੇ ਨਾਲ ਹੀ ਹੋਇਆ ਜੀ। ਜਿਹੜਾ ਇਲਾਜ ਹੋਇਆ ਸੀਗਾ ਉਹ ਵੀ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਜੀ। ਸਾਡਾ ਬਹੁਤ ਜ਼ਿਆਦਾ ਸਹੀ ਤਰੀਕੇ ਨਾਲ ਇਲਾਜ ਵੀ ਹੋਇਆ ਜੀ, ਔਰ ਮੁਆਵਜ਼ਾ ਵੀ ਬਹੁਤ ਜਲਦੀ ਮਿਲਿਆ ਜੀ। ਔਰ ਚੇਅਰਮੈਨ ਸਾਹਿਬ ਨੂੰ ਫਿਰ ਬੇਨਤੀ ਵੀ ਕਰਦੇ ਹਾਂ ਵੀ ਜਿਹੜੀ ਇੱਕ ਇੱਕ ਉਹ ਨੌਕਰੀ ਦਾ ਕਿਹਾ ਹੋਇਆ ਵੀ ਉਹ ਵੀ ਜਲਦੀ ਤੋਂ ਜਲਦੀ ਕਰਵਾਇਆ ਜਾਵੇ ਜੀ।
ਅਜੈਬ ਸਿੰਘ ਹੈ ਜੀ।
ਕੀ ਆਪਣਾ ਕਿਹੜਾ ਪਿੰਡ ਹੈ?
ਤੁੰਗਾ ਪਿੰਡ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤੁੰਗ ਪਿੰਡ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਜੋ ਅਸੀਂ ਇੱਥੇ ਆਪਣੀ ਡੈੱਡ ਬੋਡੀਆਂ ਪਈਆਂ ਤੀਆਂ, ਬਹੁਤ ਮਰੀਜ਼ ਪਏ ਤੇ ਹਸਪਤਾਲ 'ਚ, ਉਹ ਜਿੰਨਾ ਚਿਰ ਅਸੀਂ ਉਰੇ ਆਏ ਨਹੀਂ, ਓਨਾ ਚਿਰ ਸਾਡਾ ਨਾ ਤਾਂ ਕਿਸੇ ਨੇ ਦੇਖਭਾਲ ਕਰੀ ਹੈ, ਨਾ ਸਾਨੂੰ ਸ਼ਿਕੰਜਾ ਮਿਲਿਆ। ਜਦੋਂ ਇੱਥੇ ਆ ਗਏ, ਇਹਨਾਂ ਨੇ ਪਤਾ ਨਹੀਂ ਕੀ ਮੰਤਰ ਮਾਰਿਆ ਜੀ, ਸਾਡੇ ਸ਼ਿਕੰਜਾ ਵੀ ਉਸ ਟਾਈਮ ਪਹੁੰਚ ਗਿਆ, ਡਾਕਟਰ ਵੀ ਸਭ ਫਟਾਫਟ ਆ ਗਏ ਕਿੱਧਰੋਂ। ਨਹੀਂ ਸਾਡੀ ਕੋਈ ਸੁਣਵਾਈ ਹੀ ਨਹੀਂ ਹੋਈ ਜਿੰਨਾ ਚਿਰ ਉਰੇ ਨਹੀਂ ਆਏ। ਹਸਪਤਾਲ 'ਚ ਉਵੇਂ ਜਿਵੇਂ ਸਭ ਪਏ ਤੇ ਮਰੀਜ਼ ਜਿੰਨੇ ਪਏ ਤੇ। ਧੰਨਵਾਦ ਜੀ। ਹਾਂਜੀ, ਇਹਨਾਂ ਦੀ ਮਿਹਨਤ ਸਦਕਾ ਹੋਈ ਹੈ ਜੀ ਸਾਨੂੰ ਜੇ 2 ਲੱਖ ਜਿਹੜਾ ਮਿਲਿਆ, ਜਿਹੜਾ ਬਾਕੀ ਜੇ ਮਿਲਿਆ ਉਹਨਾਂ ਨੂੰ ਵੀ ਧੰਨਵਾਦ ਹੈ ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।